ਮੈਂ Karamjit Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕਾਲੇ ਚਨਿਆਂ ਦੀ ਸਬਜ਼ੀ। ਇਹ ਆਪਾਂ ਲਏ ਇੱਕ ਕੌਲੀ ਕਾਲੇ ਚਨਿਆਂ ਦੀ। ਹੁਣ ਆਪਾਂ ਇਹਨਾਂ ਨੂੰ ਧੋ ਲਾਂਗੇ। ਪਹਿਲਾਂ ਆਪਾਂ ਇਹਨੂੰ ਬਿਲਕੁਲ ਸਾਫ਼ ਕਰ ਲਿਆ, ਵਿੱਚ ਕਈ ਵਾਰੀ ਕੋਈ ਕੰਕਰ ਹੁੰਦਾ ਉਹ ਚੁਗ ਲਏ। ਹੁਣ ਆਪਾਂ ਇਹਨਾਂ ਨੂੰ ਧੋ ਕੇ ਭਿਉਂ ਦਾਂਗੇ। ਇਹ ਆਪਾਂ ਚਣੇ ਧੋ ਲਏ, ਹੁਣ ਆਪਾਂ ਇਹਨਾਂ 'ਚ ਪਾਣੀ ਪਾਤਾ ਤੇ ਵਿੱਚ ਨਮਕ ਪਾ ਦਿਆਂਗੇ। ਨਮਕ ਪਾ ਕੇ ਇਹਨਾਂ ਨੂੰ ਚਾਰ ਪੰਜ ਘੰਟੇ ਇੱਕਣੀ ਭਿੱਜੇ ਰਹਿਣ ਦੇਵਾਂਗੇ ਆਪਾਂ। ਚਾਰ ਪੰਜ ਘੰਟਿਆਂ ਬਾਅਦ ਆਪਾਂ ਸਬਜ਼ੀ ਬਣਾਵਾਂਗੇ। ਇਹ ਚਣਿਆਂ ਨੂੰ ਹੁਣ ਆਪਾਂ ਵਿਸਲ ਲਵਾ ਲਾਂਗੇ। ਜਿਹੜੇ ਆਪਾਂ ਭਿਉਂਤੇ ਸੀ ਆਪਾਂ ਕੁੱਕਰ 'ਚ ਪਾਤੇ, ਤੇ ਹੁਣ ਆਪਾਂ ਇਹਨਾਂ ਦੇ ਵਿੱਚ ਚਾਰ ਪੰਜ ਆਲੂ ਪਾ ਦਿਆਂਗੇ ਤੇ ਹੁਣ ਇਹਨੂੰ ਚਾਰ ਵਿਸਲਾਂ ਲਵਾਵਾਂਗੇ ਆਪਾਂ। ਆਹ ਚਣੇ ਆਪਾਂ ਉਬਾਲ ਲਏ, ਦੇਖੋ ਵਿੱਚ ਪੰਜ ਛੇ ਆਲੂ ਪਾ ਕੇ। ਤੇ ਇੱਧਰ ਆਪਾਂ ਤੜਕੇ ਦਾ ਸਮਾਨ ਲਿਆ। ਇਹ ਲਏ ਨੇ ਪਿਆਜ਼, ਇਹ ਅਦਰਕ ਤੇ ਲਸਣ ਦਾ ਪੇਸਟ ਹੈ, ਇਹ ਟਮਾਟਰ ਤੇ ਹਰੀ ਮਿਰਚ ਦਾ, ਇਹ ਆਪਾਂ ਤੇਜ ਪੱਤਾ, ਵੱਡੀ ਇਲਾਇਚੀ ਤੇ ਜੀਰਾ ਲਿਆ, ਤੇ ਇਹ ਮਸਾਲੇ ਲਏ ਨੇ ਦੂਜੇ ਆਪਾਂ ਲੂਣ ਮਿਰਚ। ਆਪਾਂ ਸਰ੍ਹੋਂ ਦੇ ਤੇਲ ਦਾ ਤੜਕਾ ਲਾਵਾਂਗੇ। ਆਹ ਦੇਖੋ ਕੜਛੀ ਪਾ ਲਈ ਆਪਾਂ, ਤੇਲ ਥੋੜ੍ਹਾ ਜਿਹਾ ਵੱਧ ਪਾਵਾਂਗੇ ਇਹਦੇ 'ਚ। ਦੋ ਕੜਛੀਆਂ ਤੇਲ ਦੀਆਂ ਪਾ ਲਈਆਂ ਆਪਾਂ। ਹੁਣ ਆਪਾਂ ਇਹਦੇ ਤੇਲ ਦੀ ਝੱਗ ਮਰ ਜਾਂਦੇ, ਫਿਰ ਆਪਾਂ ਇਹਦੇ ਸੁੱਕੇ ਮਸਾਲੇ ਪਾਵਾਂਗੇ। ਆਪਾਂ ਸੁੱਕੇ ਮਸਾਲੇ ਪਾ ਦਿਆਂਗੇ ਤੇ ਉਸ ਤੋਂ ਬਾਅਦ ਆਪਾਂ ਪਾ ਦਿਆਂਗੇ ਆਹ ਲਸਣ ਤੇ ਅਦਰਕ ਦਾ ਪੇਸਟ। ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰਾਂਗੇ ਆਪਾਂ। ਨਾਲ ਹੀ ਆਪਾਂ ਪਿਆਜ਼ ਪਾ ਦਿਆਂਗੇ। ਹੁਣ ਪਿਆਜ਼ ਆਪਾਂ ਭੁੰਨ ਲਵਾਂਗੇ। ਪਿਆਜ਼ ਦੇਖੋ ਆਪਣੇ ਭੁੱਜ ਚੁੱਕੇ ਨੇ ਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਟਮਾਟਰ ਤੇ ਹਰੀ ਮਿਰਚ ਦਾ ਪੇਸਟ। ਦੋ ਕੁ ਮਿੰਟ ਇਹਨਾਂ ਨੂੰ ਭੁੰਨਾਂਗੇ ਆਪਾਂ ਹੁਣ।
ਨਾਲ ਹੀ ਆਪਾਂ ਪਾ ਦਿਆਂਗੇ ਇੱਕ ਚਮਚਾ ਆਪਾਂ ਪਹਿਲਾਂ ਪਾਇਆ ਸੀ ਨਮਕ ਦਾ ਚਣੇ ਭਿਉਣ ਵੇਲੇ, ਇੱਕ ਆਪਾਂ ਹੁਣ ਪਾ ਦਿਆਂਗੇ, ਫੇਰ ਆਪਾਂ ਦੇਖ ਕੇ ਬਾਅਦ ਚ ਪਾਵਾਂਗੇ ਘੱਟ ਜਾਂ ਵੱਧ ਹੋਇਆ। ਆਪਾਂ ਦੋ ਚਮਚੇ ਪਾ ਦਿਆਂਗੇ ਇਹ 'ਚ ਹਲਦੀ ਦੇ ਤੇ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ। ਮਸਾਲਾ ਆਪਣਾ ਭੁੱਜ ਗਿਆ, ਹੁਣ ਆਪਾਂ ਇਹ 'ਚ ਚਣੇ ਪਾ ਦਾਂਗੇ ਉਬਲੇ ਹੋਏ। ਵਿੱਚ ਆਲੂ ਪਾ ਦੇਂਗੇ। ਆਲੂ ਆਪਾਂ ਕੁਛ ਜ਼ਿਆਦਾ ਆ ਮੈਸ਼ ਕਰ ਲਏ ਕਿਉਂਕਿ ਥੋੜ੍ਹੀ ਗਰੇਵੀ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ ਇਹਨਾਂ ਨਾਲ, ਕੁਛ ਥੋੜ੍ਹੇ ਜਿਹੇ ਘੱਟ ਕੀਤੇ ਨੇ। ਹੁਣ ਆਪਾਂ ਇੱਕ ਕੱਪ ਪਾਣੀ ਦਾ ਹੋਰ ਪਾਵਾਂਗੇ ਇਹਦੇ 'ਚ। ਹੁਣ ਆਪਾਂ ਰਿੱਝਣ ਦੇਵਾਂਗੇ ਇਹਨੂੰ। ਆਹ ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ, ਬਹੁਤ ਵਧੀਆ ਸਬਜ਼ੀ ਬਣੀ ਹੈ। ਹੁਣ ਆਪਾਂ ਇਹਦੇ 'ਤੇ ਪਾ ਦਿਆਂਗੇ ਸੁੱਕੀ ਮੇਥੀ ਪਾ ਦਿਆਂਗੇ, ਕਿਉਂਕਿ ਧਨੀਆ ਅੱਜ ਕੱਲ੍ਹ ਹਰਾ ਧਨੀਆ ਘੱਟ ਮਿਲਦਾ। ਅਤੇ ਨਾਲ ਆਪਾਂ ਇਹ ਚਨਾ ਮਸਾਲਾ ਪਾਵਾਂਗੇ ਇਹਦੇ 'ਤੇ। ਅਤੇ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।